ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਅਭਿਆਸ ਸੀ ਜੋ ਸੂਰਜ ਪ੍ਰਕਾਸ਼ ਵਿੱਚ ਲਿਖਿਆ ਗਿਆ ਹੈ। ਮਹਾਰਾਜ ਨੇ ਕੁਝ ਜਦੋਂ ਹਜੇ, ਕਿਉਂਕਿ ਜਦੋਂ ਆਪਾਂ ਇਹ ਸਾਖੀ ਬੇਈ ਨਦੀ 'ਚ ਜਾਂਦੇ ਆ ਤਾਂ ਉਹ ਗੁਰੂ ਨਾਨਕ ਮਹਾਰਾਜ ਬ੍ਰਹਮ ਨਾਲ ਅਭੇਦ ਹੁੰਦੇ ਆ। ਪਹਿਲਾਂ ਖੋਜੀ ਸਨ, ਠੀਕ ਹੈ ਨਾ, ਸਾਧੂ ਸੰਤਾਂ ਮਹਾਂਪੁਰਖਾਂ ਕੋਲ ਬਹਿੰਦੇ ਸਨ।
ਬਿਲਕੁਲ।
ਔਰ ਜਿਹੜਾ ਇਹ ਵੀ ਆਉਂਦਾ ਸਾਖੀ ਕਿ ਮਹਾਰਾਜ ਭੁੱਖੇ ਸਾਧੂਆਂ ਕੋਲ ਜਦੋਂ ਰੋਟੀ ਦਾ, ਕਈ ਕਹਿੰਦੇ ਵੀ ਉਹ ਭੁੱਖਿਆਂ ਨੂੰ ਮਹਾਰਾਜ ਵਿਹਲੜਾਂ ਨੂੰ ਖਵਾਲ ਨਹੀਂ ਸਕਦੇ, ਹੈ ਨਾ।
ਬਿਲਕੁਲ। ਹਾਂਜੀ ਹਾਂਜੀ, ਸੁਣਿਆ ਸੀ।
ਉਸ ਵੇਲੇ ਨਾ ਭੁੱਖੇ ਸਾਧੂ ਇੱਕ ਆਮ ਸੀਨ ਸੀ। ਭੁੱਖੇ ਸਾਧੂ ਉਸ ਵੇਲੇ ਆਮ ਸੀਨ ਸੀ। ਅੱਜ ਤੋਂ 50 ਸਾਲ ਵੀ ਚੱਲ ਜਾਓ ਤਾਂ ਭੁੱਖੇ ਸਾਧੂ ਆਮ ਸੀਨ ਸੀ।
ਹਾਂਜੀ। ਠੀਕ।
ਅੱਜ ਤੁਸੀਂ ਹਰਿਦੁਆਰ ਚੱਲ ਜਾਓ, ਭੁੱਖੇ ਸਾਧੂ ਆਮ ਸੀਨ ਸੀ। ਤਾਂ ਗੁਰੂ ਨਾਨਕ ਮਹਾਰਾਜ ਰੋਜ਼ ਭੁੱਖੇ ਸਾਧੂ ਬਹਿੰਦੇ ਹੋਣਗੇ, ਪਰ ਉਦਣ ਕੋਈ ਖਾਸ ਸੀ ਉਸ ਭੁੱਖੇ ਸਾਧੂ 'ਚ, ਨਹੀਂ ਤਾਂ ਭੁੱਖੇ ਸਾਧੂ ਆਮ ਸੀਨ ਸੀ ਉਹਨਾਂ ਦਿਨਾਂ 'ਚ।
ਠੀਕ।
ਮੈਂ ਛੋਟਾ ਛੋਟਾ ਹੁੰਦਾ ਜਦੋਂ, ਛੋਟੇ ਹੁੰਦੇ ਇੰਡੀਆ ਆਈਦਾ ਸੀ ਜਦੋਂ, ਭੁੱਖੇ ਸਾਧੂ ਆਮ ਮਿਲ ਜਾਂਦੇ ਹੁੰਦੇ ਸੀ।
ਬਿਲਕੁਲ।
ਤਾਂ ਉਹਨਾਂ ਸਮਿਆਂ 'ਚ ਤੇ ਬਹੁਤ ਹੀ ਆਰਡੀਨਰੀ ਸੀਨ ਸੀ।
ਠੀਕ।
ਤੇ ਰੋਜ਼ ਬਾਬੇ ਨੇ ਰੋਟੀ ਕਿਉਂ ਨਹੀਂ ਖਵਾਲੀ, ਉਦਣ ਹੀ ਕਿਉਂ ਖਵਾਲੀ? ਉਹ ਜਿਹੜੀ ਮੰਡਲੀ ਸੀ ਨਾ, ਉਹ ਮੰਡਲੀ ਸੀ ਸੰਤ ਰੇਨ ਜੀ ਦੀ,
ਹਾਂਜੀ। ਠੀਕ।
ਜੋ ਕਿ ਪੁਰਾਤਨ ਪ੍ਰਣਾਲੀ ਜੋ ਹਿੰਦੁਸਤਾਨ ਦੀ ਪੁਰਾਤਨ ਜੋ ਰਿਸ਼ੀਆਂ ਮੁਨੀਆਂ ਦੀ ਪਰੰਪਰਾ ਆ, ਉਹਦੇ 'ਚ ਇੱਕ ਪਰੰਪਰਾ ਹੈ ਕਿ ਆਦਿ ਕਾਲ ਵਿੱਚ ਸਭ ਤੋਂ ਪਹਿਲਾਂ ਜੋ ਬ੍ਰਹਮ ਸੀ, ਜੋ ਪਰਿਪੂਰਨ ਪਰਮਾਤਮਾ ਸੀ, ਉਹਨੇ ਆਪਣੇ ਆਪ ਨੂੰ ਵਿਸ਼ਨੂੰ ਦੇ ਵਿੱਚ ਪ੍ਰਗਟ ਕੀਤਾ।
ਹਾਂਜੀ।
ਸਤਪੁਰਸ਼ ਵਿਸ਼ਨੂੰ
ਠੀਕ।
ਪਹਿਲਿਆਂ ਯੁੱਗਾਂ ਦੇ ਅੰਦਰ ਬੜੇ ਸਤਪੁਰਸ਼, ਉਹਨਾਂ ਦੇ ਅੰਦਰ ਰੱਬ ਨੇ ਆਪਣੇ ਆਪ ਨੂੰ ਪ੍ਰਗਟ, ਸਮਝ ਗਏ?
ਠੀਕ।
ਤੋ ਇਸ ਸ੍ਰਿਸ਼ਟੀ ਦਾ ਸਭ ਤੋਂ ਪਹਿਲਾ ਰਿਕਾਰਡਡ ਇੰਡੀਵਿਜੂਅਲ ਜਿਹਦੇ ਅੰਦਰ ਰੱਬ ਪ੍ਰਗਟ ਹੋਇਆ, ਉਹ ਵਿਸ਼ਨੂੰ ਸੀ, ਜੋ ਸਮਾਂ ਪਾ ਕੇ ਦੇਵਤਾ ਬਣ ਗਿਆ। ਬਟ ਸਭ ਤੋਂ ਪਹਿਲਾ ਸਾਧੂ ਇਸ ਸ੍ਰਿਸ਼ਟੀ ਦਾ ਵਿਸ਼ਨੂੰ ਸੀ।
ਮਤਲਬ ਪਹਿਲਾਂ ਆਮ ਇਨਸਾਨ ਸੀ, ਰੱਬ ਨੂੰ ਪ੍ਰਾਪਤ।
ਉਹ ਉਹਨਾਂ ਗੱਲਾਂ ਨਾ ਜਾਓ, ਹਾਂ, ਕਿਉਂਕਿ ਤੁਸੀਂ ਹੁਣ ਇਹਨੂੰ ਫੇਰ ਆਪਣੀ ਕਹਾਣੀ ਦੇ ਮੁਤਾਬਕ ਜਾਂ ਜੋ ਤੁਹਾਡੀ ਅੱਜ ਜ਼ਿੰਦਗੀ ਨੂੰ ਸਮਝਣ ਦਾ ਤਰੀਕਾ ਏ ਕਿ ਉਹ ਪਹਿਲਾਂ ਆਮ ਹੋਊਗਾ ਫਿਰ ਖਾਸ ਹੋ ਗਿਆ, ਸਮਝ ਆ ਗਈ?
ਓਕੇ, ਠੀਕ। ਬਿਲਕੁਲ ਬਿਲਕੁਲ।
ਹਾਂ, ਇਹ ਅੱਜ ਦਾ ਜਿਹੜਾ ਸ਼ੈਤਾਨੀ ਦਿਮਾਗ ਆ ਵੀ ਹਰ ਚੀਜ਼ ਨੂੰ ਪਹਿਲਾਂ ਨੈਗੇਟਿਵ ਤੇ ਫਿਰ ਪੋਜ਼ੀਟਿਵ। ਉਸ ਵੇਲੇ ਸੀ, ਇਸ ਤਰ੍ਹਾਂ ਹੀ ਗ੍ਰੰਥ ਲਿਖਦੇ ਕਿ ਉਦੋਂ ਸੀ, ਇਸ ਤਰ੍ਹਾਂ ਹੋਇਆ।
ਠੀਕ।
ਉਹ ਕੋਈ ਇੱਥੇ ਤੱਕ ਨਹੀਂ ਜਾਂਦੇ ਵੀ ਉਹ ਆਰਡੀਨਰੀ ਸੀ ਤੇ ਫਿਰ ਐਕਸਟਰਾ ਆਰਡੀਨਰੀ ਬਣਿਆ। ਔਰ ਐਕਸਟਰਾ ਆਰਡੀਨਰੀ ਕੋਈ ਵੀ ਨਹੀਂ ਬਣ ਸਕਦਾ, ਐਕਚੁਅਲੀ ਆਰਡੀਨਰੀ ਬਣਨਾ ਵਾ। ਸ਼ਾਇਦ ਪਹਿਲਾਂ ਉਹ ਐਕਸਟਰਾ ਆਰਡੀਨਰੀ ਸੀ ਤੇ ਬਾਅਦ ਚ ਆਰਡੀਨਰੀ ਬਣ ਗਿਆ ਤਾਂ ਵਿਸ਼ਨੂੰ ਹੋ ਗਿਆ, ਸਮਝ ਗਏ?
ਹਾਂ।
ਤਾਂ ਉਹਦੇ ਅੰਦਰ ਜਦੋਂ ਬ੍ਰਹਮ ਪ੍ਰਗਟ ਹੋਇਆ ਤਾਂ ਉਹ ਜਦੋਂ ਉਹਨਾਂ ਨੇ ਵਿਦਿਆ ਗਾੜੀ ਇਸ ਤਰ੍ਹਾਂ ਅਰਪਣ ਕਰਨੀ ਸ਼ੁਰੂ ਕੀਤੀ, ਇਸ ਤਰ੍ਹਾਂ ਕਰਦੇ ਕਰਦੇ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਵਿਦਿਆ ਬ੍ਰਹਮਾ ਦੇ ਚਾਰ ਪੁੱਤਰ ਸਨ ਉਹਨਾਂ ਨੂੰ ਦਿੱਤੀ।
ਠੀਕ, ਉਹਨਾਂ ਚਾਰਾਂ ਪੁੱਤਰਾਂ ਨੇ ਵਿਦਿਆ ਨਾਰਦ ਮੁਨੀ ਨੂੰ ਦਿੱਤੀ। ਇਸ ਤਰ੍ਹਾਂ ਕਰਦੇ ਕਰਦੇ ਅਨੰਤ ਅਨੰਤ ਕਰੋੜਾਂ ਹੀ ਕਰੋੜਾਂ ਬੰਸਾਵਲੀਆਂ ਚੱਲਦੀਆਂ ਰਹੀਆਂ, ਚੱਲਦੀਆਂ ਰਹੀਆਂ। ਉਸ ਸਮੇਂ ਇਹ ਜਿਹੜੀ ਉਹ ਵਿਦਿਆ ਜੇ ਪ੍ਰਗਟ ਸੀ ਉਸ ਵੇਲੇ ਸੰਤ ਰੇਨ ਦੇ ਵਿੱਚ ਸੀ, ਜੋ ਉਸ ਵੇਲੇ ਉਹ ਮੰਡਲੀ ਦਾ ਹੈੱਡ ਸੀ। ਤੋ ਮਹਾਰਾਜ ਖੋਜੀ ਸਨ ਔਰ ਮਹਾਰਾਜ ਨੂੰ ਸੈਂਸਿਟਿਵ ਵੀ ਸਨ, ਉਹਨਾਂ ਨੂੰ ਪਤਾ ਸੀ ਵੀ ਕਿਹੜਾ ਮੰਗਤਾ ਹੈ ਤੇ ਕਿਹੜਾ ਸਾਧੂ ਆ।
ਬਿਲਕੁਲ।
ਮਹਾਰਾਜ ਜਾ ਰਹੇ ਨੇ, ਪੈਸੇ ਨੇ ਕੋਲ, ਵਪਾਰ ਕਰਨ ਜਾ ਰਹੇ, ਤੇ ਜਦੋਂ ਦੇਖਿਆ ਸਾਧੂ ਤੇਜ਼ ਹੈ, ਮਹਾਰਾਜ ਤੇ ਭਾਲ 'ਚ ਸੀ ਇਹੋ ਜਿਹਾ ਕੋਈ ਵਿਅਕਤੀ ਮਿਲੇ। ਉਹਦੇ ਰੋਜ਼ ਲੱਭਦੇ ਸੀ, ਮੌਲਵੀਆਂ ਕੋਲ ਜਾ ਕੇ ਬਹਿ ਜਾਂਦੇ ਸੀ, ਮੁੱਲਿਆਂ ਕੋਲ ਬਹਿ ਜਾਂਦੇ ਸੀ, ਯੋਗੀਆਂ ਕੋਲ ਬਹਿ ਜਾਂਦੇ ਸੀ, ਪੰਡਤਾਂ ਕੋਲ ਬਹਿ ਜਾਂਦੇ ਸੀ। ਸਮਝ ਆ ਗਈ? ਮਹਾਰਾਜ ਦਾ ਸੁਭਾਅ ਸੀ। ਤੋ ਮਹਾਰਾਜ ਨੇ ਵੇਖਿਆ ਵੀ ਇਹਦੇ ਕੋਲ ਕੁਝ ਹੈ। ਮਹਾਰਾਜ ਨੇ ਨਮਸਕਾਰ ਕੀਤੀ, ਉਹਨਾਂ ਵੀ ਨਮਸਕਾਰ ਕੀਤੀ, ਉਹਨਾਂ ਵੀ ਪਛਾਣ ਲਿਆ ਵੀ ਅਵਤਾਰੀ ਹੈ, ਤੇ ਉਹਨਾਂ ਵੀ ਪਛਾਣ ਲਿਆ ਵੀ ਇਹਦੇ 'ਚ ਵੀ ਕੁਝ ਹੈ, ਕੁਝ ਪ੍ਰਗਟ ਹੋਇਆ ਹੈ, ਕੁਝ ਘਟਿਆ ਹੈ, ਕਿ ਸਥਿਰਤਾ ਹੈ, ਮਨ ਦੀ ਸਥਿਰਤਾ ਹੈ, ਕੰਨ ਦੀ ਸਥਿਰਤਾ ਹੈ। ਆਮ ਸਾਧੂਆਂ ਵਰਗਾ ਸਾਧੂ ਨਹੀਂ ਗਾ, ਕੋਈ ਵੱਖਰਾ ਹੈ। ਮਹਾਰਾਜ ਬੈਠੇ, ਸਵਾਲ ਜਵਾਬ ਹੋਏ, ਜਿਵੇਂ ਅੱਜ ਆਤੇ ਸਵਾਲ ਜਵਾਬ ਹੋਏ। ਮਨ 'ਚ ਕੁਝ ਵਿਚਾਰ ਸਨ, ਕਿਉਂਕਿ ਜੇ ਖੋਜੀ ਸਰੂਪ ਸਨ। ਅਵਤਾਰੀ ਜਦੋਂ ਵੀ ਆਉਂਦਾ ਖੋਜ ਕਰਦਾ ਹੈ ਪਹਿਲਾਂ, ਕਿਉਂਕਿ ਜੇ ਸਿੱਧਾ ਜਨਮ ਤੋਂ ਹੀ ਸਾਰਾ ਕੁਝ ਪ੍ਰਗਟ ਹੋ ਜੇ ਤਾਂ ਫਿਰ ਆਮ ਵਿਅਕਤੀ ਵਾਸਤੇ ਐਗਜ਼ਾਮਪਲ ਸੈੱਟ ਨਹੀਂ ਹੁੰਦਾ। ਤਾਂ ਮਹਾਰਾਜ ਖੋਜੀ ਸਨ, ਜਿਵੇਂ ਆਪਾਂ ਖੋਜੀ ਹਾਂ। ਸਵਾਲ ਜਵਾਬ ਹੋਏ, ਅੱਛਾ ਲੱਗਾ, ਇਹਨਾਂ ਕੋਲ ਕੁਝ ਹੈ। ਮਹਾਰਾਜ ਪ੍ਰਸੰਨ ਹੋਏ, ਕਹਿੰਦੇ ਵੀ ਅੱਜ ਪਹਿਲੀ ਵਾਰੀ ਕੋਈ ਵਿਅਕਤੀ ਮਿਲਿਆ ਜਿਹੜਾ ਠਹਿਰਿਆ ਹੈ। ਤਾਂ ਉਹਨਾਂ ਦੇ ਲੈ ਕੇ ਜਿਵੇਂ ਤੁਸੀਂ ਅੱਜ ਕਿਹਾ ਨਾ ਵੀ ਬਹੁਤ ਅੱਛਾ ਮਹਿਸੂਸ ਹੋਇਆ, ਠੀਕ, ਕੁਝ ਵਿਚਾਰਾਂ ਦੇ ਕੋਈ ਫਰੀਡਮ, ਕੋਈ ਟੈਨਸ਼ਨ ਵਗੈਰਾ ਮਾੜੀ ਮੋਟੀ ਕੋਈ ਸ਼ਿਫਟ ਹੋਈ। ਇਵੇਂ ਤਰ੍ਹਾਂ ਗੁਰੂ ਨਾਨਕ ਮਹਾਰਾਜ ਦੇ ਅੰਦਰ ਵੀ ਕੁਝ ਸ਼ਿਫਟ ਹੋਇਆ। ਮਹਾਰਾਜ ਕਹਿੰਦੇ ਵੀ ਜਿਸ ਬਾਰੇ ਮੈਂ ਕਿਤਾਬਾਂ 'ਚ ਪੜ੍ਹਿਆ ਸੀ ਤੇ ਸੁਣਿਆ ਸੀ, ਅੱਜ ਅਨੁਭਵ ਹੋਇਆ ਮਹਾਰਾਜ ਤੁਹਾਡੀ ਕੰਪਨੀ 'ਚ। ਮੈਂ ਤੁਹਾਡੇ ਵਾਸਤੇ ਕੀ ਕਰ ਸਕਦਾ? ਤੁਸੀਂ ਉਹ ਖਜ਼ਾਨਾ ਦੇ ਦਿੱਤਾ ਜਿਹੜਾ ਕਿ ਮੈਂ ਸਦੀਆਂ ਤੋਂ ਲੱਭ ਰਿਹਾ ਸੀ। ਤੋ ਸਾਧੂ ਨੇ ਕਿਹਾ ਕਿ ਸਤਪੁਰਸ਼ਾ, ਅਸੀਂ ਸਾਰੇ ਭੁੱਖੇ ਸਾਧੂ ਹਾਂ, ਕਈ ਦਿਨਾਂ ਤੋਂ ਭੁੱਖੇ ਹਾਂ, ਪਰ ਸੰਤੋਖ ਹੈ ਕਿ ਜਦੋਂ ਪਰਮਾਤਮਾ ਨੇ ਚਾਹਿਆ ਅੰਨ ਮਿਲ ਜੇਗਾ। ਜੇ ਤੇਰੇ 'ਚ ਸਮਰੱਥਾ ਹੈ ਤਾਂ ਸਾਨੂੰ ਕੁਝ ਖਵਾ ਦੇ, ਮੇਰਾ ਤੇ ਕੋਈ ਗੱਲ ਨਹੀਂ, ਨਾਲ ਦੇ ਮੇਰੇ ਹੋਰ ਵੀ ਸਾਧੂ ਭੁੱਖੇ ਹਨ। ਬਾਬੇ ਨਾਨਕ ਨੇ 2 ਮਿੰਟ ਲਾਏ, ਜਾ ਕੇ ਸਾਰਾ ਕੁਝ ਖਵਾਲਤਾ।
ਸੱਚਾ ਸੀ।
ਤਾਂ ਉੱਥੋਂ ਬਣਿਆ ਸੱਚਾ ਸੌਦਾ। ਤੇ ਸੱਚਾ ਸੌਦਾ ਜਿਹੜਾ ਸੱਚ ਜਿਹਨੇ ਫੜਿਆ ਹੋਵੇਗਾ ਉਹਦੇ ਨਾਲ ਹੀ ਹੁੰਦਾ ਹੈ। ਜੇ ਭੁੱਖਿਆਂ ਨੂੰ ਨਹੀਂ ਖਵਾ ਲਿਆ ਬਾਬੇ ਨੇ, ਵਿਹਲੜਾਂ ਨੂੰ ਨਹੀਂ ਖਵਾ ਲਿਆ, ਜਿਹੜੇ ਪਹੁੰਚੇ ਸੀ ਉਹਨਾਂ ਨੂੰ ਖਵਾ ਲਿਆ। ਸਮਝ ਆ ਗਈ? ਹਾਂ, ਇਹ ਹੈ ਸੰਤ ਰੇਨ। ਔਰ ਇਹ ਹੋਇਆ ਏ ਪਾਕਿਸਤਾਨ ਦੇ ਵਿੱਚ, ਜਿੱਥੇ ਆਪਣਾ ਕੀ ਨਾਂ ਇਹਨਾਂ ਦਾ, ਆਪਣੇ ਜਿਹੜੇ ਪ੍ਰਚਾਰਕ ਨੇ ਕਿੰਦਰਪਾਲ ਸਿੰਘ ਜੀ ਉਹਨਾਂ ਦੇ ਪਿੰਡਾਂ ਦੇ ਲਾਗੇ, ਉਹ ਜਿਹੜਾ ਉਹ ਆਪ ਵੀ ਜ਼ਿਕਰ ਕਰਦੇ ਨੇ, ਉੱਥੇ ਮੈਨੂੰ ਹੁਣ ਵਿਸਰਿਆ ਹੋਇਆ, ਉਸ ਸਥਾਨ 'ਤੇ ਆ ਗੁਰਦੁਆਰਾ ਸੱਚਾ ਸੌਦਾ, ਉੱਥੇ ਅੱਜ ਵੀ ਹੈ ਸੱਚਾ ਸੌਦਾ, ਜਿੱਥੇ ਮਹਾਰਾਜ ਨੇ ਸੱਚਾ ਸੌਦਾ ਕੀਤਾ। ਤੇ ਬਾਕੀ ਆ ਗਈ ਜਦੋਂ ਮਹਾਰਾਜ ਵੇਈ ਨਦੀ 'ਚ ਗਏ ਆ, ਤਾਂ ਮਹਾਰਾਜ ਰੋਜ਼ ਹੀ ਵੇਈ ਨਦੀ 'ਚ ਇਸ਼ਨਾਨ ਕਰਕੇ ਸਾਧਨਾ ਕਰਦੇ ਰਹੇ ਆ।
ਸਾਧਨਾ ਕੀ ਸੀ ਗੁਰੂ ਨਾਨਕ ਮਹਾਰਾਜ ਜੀ? ਇਹ ਗੁਰੂ ਮਹਾਰਾਜ ਨੇ ਕੁਝ ਸਾਧਨਾਵਾਂ ਕੀਤੀਆਂ ਨੇ, ਜਿਨ੍ਹਾਂ ਚੋਂ ਇੱਕ ਆਹ ਸਾਧਨਾ, ਇੱਕ ਹੋਰ ਸਾਧਨਾ ਇਹ ਮਹਾਰਾਜ ਨੇ ਟੋਆ ਪੁੱਟ ਕੇ ਵੀ ਕੀਤੀ ਆ, ਸੂਰਜ ਪ੍ਰਕਾਸ਼ ਦੱਸਿਆ।
ਓਕੇ।
ਔਰ ਉਹ ਮੈਂ ਤੁਹਾਨੂੰ ਕਿਤੇ ਸਮਾਂ ਲੱਗਾ ਵਿਸਥਾਰ ਨਾਲ ਦੱਸੂੰਗਾ। ਮਹਾਰਾਜ ਪੂਰਾ ਵਾੜ ਵੀ ਲਾਇਆ, ਫਿਰ ਮਹਾਰਾਜ ਨੇ ਅੰਨ ਵੀ ਤਿਆਗਿਆ, ਪਾਣੀ ਵੀ ਤਿਆਗਿਆ। ਪਰ ਭਾਈ ਗੁਰਦਾਸ ਦਾ ਪ੍ਰਮਾਣ ਆ, ਰੇਤ ਅਤ ਆਹਾਰ ਕਰ ਰੋੜਾਂ ਦੀ ਦੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਨਿਆਈ। ਇਹ ਸਾਰਾ ਕੁਝ ਇਨਲਾਈਟਨਮੈਂਟ ਤੋਂ ਪਹਿਲਾਂ ਦੀਆਂ ਗੱਲਾਂ ਨੇ। ਇਨਲਾਈਟਨਮੈਂਟ ਜਿਹੜੀ ਆ ਉਹ ਵੇਈ ਨਹੀਂ ਵੇਈ ਹੁੰਦੀ ਆ, ਕਿਸੇ ਦੀ ਦਰਖਤ ਥੱਲੇ ਹੋਈ ਆ ਧਰਤੀ ਤੱਤ ਨਾਲ, ਕਿਸੇ ਦੀ ਪਾਣੀ 'ਚ ਹੋਈ ਆ ਪਾਣੀ ਤੱਤ ਨਾਲ, ਕਿਸੇ ਦੀ ਅਗਨੀ ਨਾਲ ਹੋਈ ਆ ਅਗਨੀ ਤੱਤ ਨਾਲ। ਪੰਜਾਂ ਤੱਤਾਂ 'ਚੋਂ ਇੱਕ ਤੱਤ ਦੇ ਨਾਲ ਜੁੜੋਗੇ ਤਾਂ ਫਿਰ ਹੀ ਕੁਝ ਘਟੇਗਾ, ਕਿਉਂਕਿ ਪੰਜ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ। ਇੱਕ ਤੱਤ ਨੂੰ ਫੜਨਾ ਪਊਗਾ, ਕਿਉਂਕਿ ਤੁਸੀਂ ਤੱਤ ਜੇ ਤੱਤ ਦੇ ਵਿੱਚੋਂ ਦੀ ਲੰਘਣਾ ਪਊਗਾ, ਤੱਤ ਨੂੰ ਛੱਡਣ ਵਾਸਤੇ ਤੱਤ ਦੇ ਵਿੱਚੋਂ ਦੀ ਲੰਘਣਾ ਪਊਗਾ। ਮਹਾਤਮਾ ਬੁੱਧ ਦਾ ਜਦੋਂ ਗਿਆਨ ਹੋਇਆ, ਸਭ ਤੋਂ ਪਹਿਲਾਂ ਉਹਨਾਂ ਆਪਣਾ ਸੱਜਾ ਹੱਥ ਲਿਆ ਤੇ ਧਰਤੀ ਨੂੰ ਕਿਹਾ ਵੀ ਧਰਤੀ ਮੇਰੀ ਸਾਖੀ ਹੈ ਕਿ ਮੈਂ ਪਾ ਲਿਆ। ਤਾਂ ਉਹਨਾਂ ਦਾ ਐਲੀਮੈਂਟ ਧਰਤੀ ਤੱਤ ਸੀ। ਗੁਰੂ ਨਾਨਕ ਮਹਾਰਾਜ ਦਾ ਐਲੀਮੈਂਟ ਵਾਟਰ ਐਲੀਮੈਂਟ ਸੀ। ਤਾਂਹੀਓ ਗੁਰੂ ਨਾਨਕ ਮਹਾਰਾਜ ਬ੍ਰਹਮ ਗਿਆਨ ਤੋਂ ਜਾਂ ਉਸ ਇਨਲਾਈਟਨਮੈਂਟ ਤੋਂ ਬਾਅਦ ਪਾਣੀ ਵਾਂਗੂ ਸਾਰੀ ਸ੍ਰਿਸ਼ਟੀ 'ਚ ਵਹੇ ਨੇ। ਮਹਾਤਮਾ ਬੁੱਧ ਦਾ ਧਰਤੀ ਤੱਤ ਸੀ, ਗੁਰੂ ਨਾਨਕ ਮਹਾਰਾਜ ਦਾ ਅਗਨੀ ਤੱਤ, ਸੌਰੀ ਪਾਣੀ ਤੱਤ ਸੀ, ਬਾਬਾ ਸ੍ਰੀ ਚੰਦ ਜੀ ਦਾ ਅਗਨੀ ਤੱਤ ਸੀ। ਤਾਂ ਪੰਜਾਂ ਤੱਤਾਂ 'ਚੋਂ ਇੱਕ ਤੈਨੂੰ ਬਹਿਣਾ ਪਊਗਾ, ਜਾਂ ਤੇ ਸਮੁੰਦਰ ਦੇ ਕਿਨਾਰੇ, ਨਦੀ ਦੇ ਕਿਨਾਰੇ, ਤਾਂ ਹੀ ਪੁਰਾਣੇ ਸਮਿਆਂ 'ਚ, ਜਾਂ ਤੇ ਅੱਗ ਦੀ ਹਜ਼ੂਰੀ 'ਚ, ਜਾਂ ਆਕਾਸ਼ ਜਾ ਕੇ ਉੱਥੇ ਪਹਾੜ 'ਤੇ ਜਾ ਕੇ ਆਕਾਸ਼ ਤੱਤ, ਜਾਂ ਦਰਖਤਾਂ ਦੇ ਉੱਤੇ ਬਹਿ ਕੇ ਹਵਾ ਤੱਤ ਦੇ ਨਾਲ। ਇਹ ਬੰਦਗੀ ਦੇ ਤਰੀਕੇ ਸਨ, ਸਾਧਕਾਂ ਦੇ ਤਰੀਕੇ ਸਨ। ਇਹ ਗੁਰਮਤਿ ਹੈ ਕਿ ਨਹੀਂ ਹੈ ਇਹ ਛੱਡੋ, ਗੁਰਮਤਿ ਜਿਹਨੂੰ ਤੁਸੀਂ ਸਮਝੀ ਬੈਠੇ ਜੇ ਗੁਰਮਤਿ ਨਹੀਂ ਗੀ। ਗੁਰਮਤਿ ਇੱਕ ਬੜਾ ਵੱਡਾ ਸਮੁੰਦਰ ਆ, ਇੱਕ ਸਾਧਨਾ ਦਾ ਭਰਪੂਰ, ਜਿਸ ਤਰ੍ਹਾਂ ਤੁਸੀਂ ਕਰਨਾ ਚਾਹੋ ਪਰਮਾਤਮਾ ਨੂੰ ਤੁਸੀਂ ਮਿਲ ਸਕਦੇ। ਤੋ ਗੱਲ ਆ ਗਈ ਵਾਪਸ, ਗੁਰੂ ਮਹਾਰਾਜ ਰੋਜ਼ ਹੀ ਸਵੇਰੇ ਆਪਣੇ ਕੱਪੜੇ ਲਾਹ ਕੇ ਮਹਾਰਾਜ ਦਾ ਲਾਲ ਲੰਗੋਟ ਲਾਇਆ ਹੁੰਦਾ ਸੀ, ਕਿਉਂਕਿ ਉਦੋਂ ਕਛਹਿਰੇ ਹੁੰਦੇ ਨਹੀਂ ਸੀ। ਉਹਨੇ ਨਾ ਕਹੋ ਵੀ ਗੁਰੂ ਨਾਨਕ ਨੇ ਕਛਹਿਰਾ ਕਿਉਂ ਨਹੀਂ ਪਾਇਆ, ਮੈਂ ਮਨ ਮਤ ਕਹਿਣ ਡਿਆ, ਸਮਝ ਆ ਗਈ?
ਹਾਂਜੀ ਹਾਂਜੀ।
ਤੋ ਮਹਾਰਾਜ ਦਾ ਲਾਲ ਲੰਗੋਟ, ਇਹ ਵੀ ਜ਼ਿਕਰ ਆਇਆ ਸੂਰਜ ਪ੍ਰਕਾਸ਼ ਅੰਦਰ। ਹਾਂ, ਸਿਰ ਪਰ ਨੁਕਤਾ ਜੁਗਲ ਗੱਜ 2.5 ਮੀਟਰ ਟਰਬਨ ਸੀ ਬਾਬਾ ਗੁਰੂ ਨਾਨਕ ਮਹਾਰਾਜ ਦੀ, ਦਸਤਾਰ 2.5 ਮੀਟਰ ਸੀ। ਕਫਨੀ ਗਲ ਬਰ ਚੀਰ ਸਿਆਣ ਭਗੋਂ ਜਜੈ ਤਇਓ ਸੁ ਵੇਖ ਸਰੀਰ। ਭਗਵੇਂ ਕੱਪੜੇ ਪਹਿਨਦੇ ਸਨ ਗੁਰੂ ਨਾਨਕ ਦੇਵ ਜੀ ਜ਼ਿਆਦਾਤਰ ਪ੍ਰਚਾਰ ਤੋਂ ਪਹਿਲਾਂ। ਜਦੋਂ ਪ੍ਰਚਾਰ ਕੀਤਾ ਫਿਰ ਜਿਸ ਅਵਸਥਾ ਤੇ ਗਏ ਉਸ ਤਰ੍ਹਾਂ ਦੇ ਕੱਪੜੇ ਪਾਏ, ਨਹੀਂ ਤਾਂ ਮਹਾਰਾਜ ਪਹਿਲਾਂ ਭਗਵੇਂ ਕੱਪੜੇ ਪਹਿਨਦੇ ਹੁੰਦੇ ਸੀ। ਉਸ ਤੋਂ ਬਾਅਦ ਫਿਰ ਗੁਰੂ ਨਾਨਕ ਮਹਾਰਾਜ ਰੋਜ਼ ਆਪਣੇ ਉੱਥੇ ਬਸਤਰ ਉਤਾਰ ਕੇ ਨਦੀ 'ਚ ਜਾ ਕੇ ਜਲ ਸਮਾਧੀ ਲਾਉਂਦੇ ਹੁੰਦੇ ਸੀ।
ਓਕੇ।
ਜਲ ਸਮਾਧੀ ਕੀ ਆ? ਸਵਾਸ ਨੂੰ ਬਾਹਰ ਸੁੱਟ ਕੇ, ਪਾਣੀ ਦੇ ਵਿੱਚ ਸਵਾਸ ਨੂੰ ਅੰਦਰ ਹੋਲਡ ਨਹੀਂ ਕਰ ਸਕਦੇ। ਪਾਣੀ 'ਚ ਜਦੋਂ ਜਾਣਾ ਹੈ, ਜਲ ਸਮਾਧੀ ਲਾਉਣੀ ਹੈ ਤੇ ਸਵਾਸ ਨੂੰ ਬਾਹਰ ਰੋਕਣਾ ਹੈ। ਤੋ ਮਹਾਰਾਜ ਨੇ ਸਵਾਸ ਨੂੰ ਬਾਹਰ ਰੋਕਿਆ। ਮਹਾਰਾਜ ਦੀ ਕਈ ਮਹੀਨਿਆਂ ਤੋਂ, ਸਾਲਾਂ ਤੋਂ ਇਹ ਸਾਧਨਾ ਚੱਲ ਰਹੀ ਸੀ।
ਹਮ,
ਰੋਜ਼ ਹੀ ਮਹਾਰਾਜ ਕੱਪੜੇ ਲਾਹ ਕੇ ਜਲ 'ਚ ਜਾ ਕੇ ਸਮਾਧੀ ਲਾਉਂਦੇ ਸੀ, ਜਲ ਨੂੰ ਬਾਹਰ, ਪਵਨ ਨੂੰ ਬਾਹਰ ਰੋਕ ਕੇ ਜਲ ਸਮਾਧੀ। ਕਦੀ ਘੰਟਾ, ਕਦੀ 2 ਘੰਟੇ, ਕਦੀ 3 ਘੰਟੇ, ਕਦੀ 6 ਘੰਟੇ, ਕਦੀ 7 ਘੰਟੇ, ਕਦੀ 8 ਘੰਟੇ, ਕਰਦੇ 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 ਅੱਜ ਇੱਕ ਦਿਨ ਗੁਜ਼ਰ ਗਿਆ ਤੇ ਗੁਰੂ ਨਾਨਕ ਆਏ ਨਹੀਂ।
ਹਾਂਜੀ।
ਇੱਕ ਦਿਨ ਗੁਜ਼ਰ ਗਿਆ, ਗੁਰੂ ਨਾਨਕ ਆਏ ਨਹੀਂ। ਤੇ ਬਾਹਰ ਕੌਣ ਸਨ? ਭਾਈ ਭਗੀਰਥ ਜੀ। ਗੁਰੂ ਨਾਨਕ ਮਹਾਰਾਜ ਦੇ ਪਹਿਲੇ ਹਜ਼ੂਰੀਆ ਦਾ ਨਾਮ ਭਾਈ ਭਗੀਰਥ ਸੀ, ਜੋ ਸਿੰਧੀ ਸੀ, ਸਿੰਧੀ। ਤੇ ਉਹ ਬਾਹਰ ਬੈਠਾ ਕੱਪੜੇ ਬੈਠ ਕੇ, ਜਦੋਂ ਸ਼ਾਮਾਂ ਤੱਕ ਵਾਪਸ ਨਾ ਆਏ, ਘਰ ਦੇ ਆਏ ਤੇ ਕਹਿੰਦੇ ਵੀ ਮਹਾਰਾਜ ਅੰਦਰ ਨੇ। ਕਹਿੰਦੇ ਵੀ ਅੰਦਰ ਤੇ ਆਪਣਾ ਇੰਨਾ ਸਮਾਂ ਹੋ ਗਿਆ, ਬਾਹਰ ਨਹੀਂ ਆਏ। ਪਿੰਡ ਵਾਲਿਆਂ ਨੇ ਆ ਕੇ ਜੋ ਵੀ ਆ ਉਸ ਵੇਲੇ ਕਿਹਾ ਤੇ ਸਮਾਂ ਪਾ ਕੇ ਉਹਨਾਂ ਕਿਹਾ ਵੀ ਇੱਕ ਦਿਨ ਤੋਂ ਵੱਧ ਗਿਆ ਤੇ ਗੁਰੂ ਨਾਨਕ ਮਹਾਰਾਜ ਰੁੜ ਗਏ, ਰੋਜ਼ ਹੀ ਅੰਦਰ ਜਾਂਦੇ ਆ। ਹੁਣ ਜੇ ਇਸ਼ਨਾਨ ਹੀ ਕਰਦੇ ਹੁੰਦੇ ਤੇ ਰੁੜਨ ਦੀ ਤਾਂ ਕੋਈ ਸੰਭਾਵਨਾ ਹੀ ਨਹੀਂ ਸੀ।
ਬਿਲਕੁਲ।
ਇਸ਼ਨਾਨ ਮਹਾਰਾਜ ਇੰਨੇ ਵੀ ਤੇ ਹੌਲੇ ਜਾਂ ਬੱਚੇ ਤੇ ਨਹੀਂ ਸੀਗੇ, ਪਾਣੀ ਆਇਆ ਤੇ ਮਹਾਰਾਜ ਰੁੜ ਗਏ।
ਬਿਲਕੁਲ।
ਇਹ ਮਹਾਰਾਜ ਸਮਝ ਆ ਗਈ। ਤੋ ਮਹਾਰਾਜ ਥੱਲੇ ਵਾਕਿਆ ਡੀਪ ਡਾਊਨ ਥੱਲੇ ਜਾ ਕੇ ਪੂਰਾ ਆਪਣੇ ਆਪ ਨੂੰ ਪਦਮ ਆਸਨ ਲਾ ਕੇ ਸਵਾਸ ਬਾਹਰ ਹੋ ਕੇ ਜਲ ਸਮਾਧੀ 'ਚ ਰੋਜ਼ ਉਹਨਾਂ ਦਾ ਕਈ ਸਾਲਾਂ ਦਾ ਅਭਿਆਸ ਸੀ। ਹੁਣ ਜਦੋਂ ਇੱਕ ਦਿਨ ਤੁਸੀਂ ਲਗਾਤਾਰ ਇੱਕ ਸਾਈਕਲ ਜਿਹੜੀ ਹੈ ਦਿਨ ਦੀ, ਉਹ ਜਦੋਂ ਸੰਪੂਰਨ ਹੋ ਜੇ ਤੇ ਤੁਸੀਂ ਆਪਣੇ ਸਵਾਸਾਂ ਨੂੰ ਬਾਹਰ ਰੋਕ ਲਓ, ਤਾਂ ਤੁਹਾਡੇ ਅੰਦਰ ਜਿਹੜੇ ਪੰਜ ਤੱਤ ਨੇ ਉਹ ਡਿਸਪਰਸ ਹੋਣੇ ਸ਼ੁਰੂ ਹੋ ਜਾਂਦੇ ਨੇ। ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਇੱਕ ਡਿਸਪਰਸਿੰਗ। ਕਿਉਂਕਿ ਤੁਸੀਂ ਮੌਤ ਨੂੰ, ਪੰਜ ਤੱਤ ਆਪਸ 'ਚ ਜੁੜੇ ਨੇ, ਤੁਹਾਡਾ ਇਹ ਸਰੀਰ ਦਾ ਅਨੁਭਵ ਹੈ, ਪੰਜ ਤੱਤ ਕੋ ਤਨ ਰਚਿਓ, ਕਿਉਂਕਿ ਸਵਾਸ ਆ ਰਿਹਾ ਤੇ ਜਾ ਰਿਹਾ, ਤੇ ਜੇ ਇਹਨਾਂ ਦਾ ਮੈਂ ਮੂਲ ਹੀ ਬਾਹਰ ਸੁੱਟਦਾ ਤੇ ਇਹ ਪੰਜ ਤੱਤ ਜਿਹੜੇ ਡਿਸਪਰਸ ਹੋਣੇ ਸ਼ੁਰੂ ਹੋ ਜਾਣਗੇ। ਇਹਨੂੰ ਕਹਿੰਦੇ ਨੇ ਕੰਚਨ ਕਾਇਆ, ਸਦਾ ਰਹੇ ਕੰਚਨ ਸੀ ਕਾਇਆ, ਕਾਲ ਨਾ ਕਬਹੂ ਵਿਆਪੈ। ਅੱਜ ਵੀ ਤਿੱਬਤ ਦੇ ਅੰਦਰ ਮੈਂ ਤੁਹਾਨੂੰ ਸਾਧੂ ਦਿਖਾ ਸਕਦਾ ਹਾਂ। ਅੱਜ ਕੁਝ ਸਮੇਂ ਪਹਿਲਾਂ ਵੀ ਜਿਹੜਾ ਇਹਨਾਂ ਚੀਜ਼ਾਂ ਦੀ ਸਥਿਤੀ ਸੀ ਉਹਨਾਂ ਦੀ। ਮੈਂ ਇੱਕ ਹੋਰ ਗੱਲ ਕਰਦਾ, ਮੈਨੂੰ ਜਦੋਂ ਗੁਰੂ ਨਾਨਕ ਬਾਅਦ ਸੱਚਖੰਡ ਗਏ, ਮੈਂ ਉਹ ਵੀ ਤੁਹਾਨੂੰ ਦੱਸਦਾ ਵੀ ਅੱਜ ਵੀ ਇਹੋ ਜਿਹੀਆਂ ਚੀਜ਼ਾਂ ਘਟਦੀਆਂ ਕਈ ਕਿ ਬਾਅਦ ਚ ਆਉਣਾ। ਤੋ ਮਹਾਰਾਜ ਇੱਕ ਦਿਨ ਗੁਜ਼ਰ ਗਿਆ, ਜਦੋਂ ਉਹਨਾਂ ਮਾਰੀਆਂ ਛਾਲਾਂ ਤੇ ਮਹਾਰਾਜ ਕੋਈ ਲੱਭੇ ਨਾ, ਕਿਉਂਕਿ ਪੰਜਾਂ ਤੱਤਾਂ 'ਚ ਮਹਾਰਾਜ ਲੀਨ ਹੋ ਗਏ ਸੀ। 2 ਦਿਨ, ਦੂਜੇ ਦਿਨ ਡਿਕਲੇਅਰ ਕਰ ਦਿੱਤਾ ਕਿ ਗੁਰੂ ਨਾਨਕ ਮਹਾਰਾਜ ਦੁਨੀਆ ਤੋਂ ਅਲੋਪ ਹੋ ਚੁੱਕੇ ਨੇ, ਰੁੜ ਗਏ ਨੇ ਜਾਂ ਡੁੱਬ ਗਏ ਨੇ, ਤੇ ਜੋ ਵੀ ਉਸ ਵੇਲੇ ਸ਼ਬਦਾਵਲੀ ਵਰਤੀ ਗਈ। ਤੋ ਫਿਰ ਬੇਬੇ ਨਾਨਕੀ ਕਹਿੰਦੇ ਵੀ ਇਹ ਨਹੀਂ ਹੋ ਸਕਦਾ, ਭਾਈ ਭਗੀਰਥ ਕਹਿੰਦੇ ਇਹ ਨਹੀਂ ਹੋ ਸਕਦਾ, ਕਿਉਂਕਿ ਰੋਜ਼ ਜਾਂਦੇ ਨੇ, ਵਾਪਸ ਆਉਣਗੇ, ਸਮਾਧੀ 'ਚ ਨੇ, ਪਰ ਕੋਈ ਉਹਨਾਂ ਨੂੰ ਦੇਖ ਨਹੀਂ ਸਕਦਾ ਕਿਉਂਕਿ ਸਾਰੇ ਪੰਜਾਂ ਤੱਤਾਂ ਦੇ ਭੀਤਰ ਸਨ ਤੇ ਉਹ ਪੰਜਾਂ ਤੱਤਾਂ ਤੋਂ ਬਾਹਰ ਹੋ ਗਏ, ਕਿਉਂਕਿ ਪਵਨ ਨੂੰ ਬਾਹਰ ਰੋਕ ਲਿਆ। ਮੌਤ ਨੂੰ 2 ਦਿਨ ਤੱਕ ਮਹਾਰਾਜ ਨੇ ਅਨੁਭਵ ਕੀਤਾ। ਪਹਿਲੇ ਮਰਨ ਕਬੂਲ, ਰੱਬ ਫੇਰ ਹੀ ਮਿਲੂਗਾ ਜਦੋਂ ਮਰੇਗਾ। ਤੇ ਤੇ ਮੌਤ ਫਿਰ ਤੀਜੇ ਦਿਨ ਸਮਾਧੀ ਜਿਹੜੀ ਆ 3 ਦਿਨ ਸੰਪੂਰਨ ਹੁੰਦੀ ਆ। 3 ਦਿਨਾਂ ਤੋਂ ਬਾਅਦ ਸਮਾਧੀ ਆ, ਨਹੀਂ ਤਾਂ ਸਮਾਧੀ ਸਮਾਧੀ ਨਹੀਂ ਹੁੰਦੀ। ਪਹਿਲੇ ਦਿਨ ਜੋ ਗੁਜ਼ਰ ਚੁੱਕਾ ਹੈ ਉਹ ਖਤਮ ਹੁੰਦਾ ਹੈ। ਦੂਜੇ ਦਿਨ ਜੋ ਫਿਊਚਰ 'ਚ ਅਸੀਂ ਪ੍ਰੋਜੈਕਟ ਕੀਤਾ ਹੈ ਉਹ ਖਤਮ ਹੁੰਦਾ ਹੈ। ਤੀਜੇ ਦਿਨ ਜਿਹਨੇ ਪਾਸਟ ਨੂੰ ਪ੍ਰੋਜੈਕਟ ਕੀਤਾ ਤੇ ਫਿਊਚਰ ਨੂੰ ਪ੍ਰੋਜੈਕਟ ਕੀਤਾ ਉਹ ਖਤਮ ਹੁੰਦਾ ਹੈ। ਸਮਾਧੀ ਸੰਪੂਰਨ ਹੁੰਦੀ ਹੈ। ਤੀਜੇ ਦਿਨ ਮਹਾਰਾਜ ਵੇਈ ਨਦੀ ਚੋਂ ਨਿਕਲੇ ਤੇ ਭਾਈ ਭਗੀਰਥ ਨੇ ਸਭ ਤੋਂ ਪਹਿਲਾਂ ਉਹਨਾਂ ਦੇ ਦਰਸ਼ਨ ਕੀਤੇ ਨੇ ਤੇ ਭਾਈ ਭਗੀਰਥ ਨੇ ਵਾਰ ਵੀ ਲਿਖੀ ਆ, ਵੇਈ ਵਿੱਚੋਂ ਨਿਕਲੇ ਤਨ ਪਰ ਭਗਵੇਂ ਬਸਨ ਸੁਹਾਏ। ਭਗਵੇਂ ਬਸਨ ਪਾ ਕੇ ਮਹਾਰਾਜ ਬਾਹਰ ਆਏ ਨੇ ਤੇ ਮਹਾਰਾਜ ਨੇ ਇੱਕ ਓੰਕਾਰ ਦਾ ਸੰਦੇਸ਼ ਦਿੱਤਾ ਹੈ। ਆਏ ਮਹਾਰਾਜ ਦੀ ਸਮਾਪਤੀ। ਇੱਥੇ ਮਹਾਰਾਜ ਜੀ ਪੰਜਾਂ ਤੱਤਾਂ ਚ ਲੀਨ ਹੋ ਗਏ ਤੇ ਫਿਰ ਵਾਪਸ ਵਾਪਸ ਆਏ। 10 ਸਾਲ ਪਹਿਲਾਂ ਤਿੱਬਤ ਦੇ ਵਿੱਚ ਇੱਕ ਸਾਧੂ ਹੋਇਆ, ਮੈਂ ਜਿੱਤਾ ਉਹਦਾ ਤਾਂ ਫੋਟੋ ਵੀ ਦਿਖਾ ਦਿੰਦਾ। ਉਹ ਵਿਅਕਤੀ ਜਦੋਂ ਪੂਰਾ ਹੋਇਆ, ਸਾਧੂ ਸੀ, ਲਾਮਾ ਸੀ, ਉਹਦੀ ਬਾਡੀ ਉਹਨਾਂ ਰੱਖ ਦਿੱਤੀ ਕਿਉਂਕਿ ਉਹਨੇ ਪੰਜਾਂ ਤੱਤਾਂ ਨੂੰ ਸਮ ਕੀਤਾ ਹੋਇਆ ਸੀ, ਪੰਜਾਂ ਪ੍ਰਾਣਾਂ ਨੂੰ ਸਮ ਕੀਤਾ ਹੋਇਆ ਸੀ। ਉਹਨੇ ਐਲੀਮੈਂਟਸ ਦੀ ਪੂਰੀ ਵਿੱਦਿਆ ਸਿੱਖੀ ਹੋਈ ਸੀ, ਉਹ ਸਿੱਖੀ ਵੀ ਜਾ ਸਕਦੀ ਹੈ। ਔਰ ਉਹ ਪਹਿਲੇ ਦਿਨ ਉਹਨੂੰ ਜਦੋਂ ਬਿਠਾ ਲਿਆ ਉਹਨਾਂ ਫੋਟੋ ਲਈ, ਤੀਜੇ ਚੌਥੇ ਪੰਜਵੇਂ ਦਿਨ ਉਹਦਾ ਸਰੀਰ ਸ਼ਰਿੰਕ ਹੋਣਾ ਸ਼ੁਰੂ ਹੋ ਗਿਆ। ਜੇ ਮੈਂ ਗਲਤ ਨਾ ਹੋਵਾਂ, 2 ਹਫ਼ਤਿਆਂ ਬਾਅਦ ਉਹਦਾ ਸਰੀਰ ਇੰਨਾ ਕੁ ਹੋ ਗਿਆ, ਸਮੈਲ ਨਹੀਂ ਆ ਰਹੀ, ਕੋਈ ਸਮੈਲ ਨਹੀਂ ਆ ਰਹੀ, ਸ਼ਰਿੰਕ ਹੋ ਗਿਆ ਕਿਉਂਕਿ ਉਹਨੇ ਪੰਜਾਂ ਤੱਤਾਂ ਨੂੰ ਸਮ ਕੀਤਾ ਹੋਇਆ ਸੀ। ਜਦੋਂ ਪੰਜ ਤੱਤ ਸਮ ਨਹੀਂ ਹੁੰਦੇ, ਜਦੋਂ ਇਹ ਡਿਸਪਰਸ ਹੁੰਦੇ ਆ ਤਾਂ ਸਮੈਲ ਆਉਂਦੀ ਆ। ਜੇ ਪੰਜ ਤੱਤ ਸਮ ਹੋ ਜਾਣ ਤਾਂ ਡਿਸਪਰਸ ਹੋਣ ਤਾਂ ਸਮੈਲ ਨਹੀਂ ਆਉਂਦੀ। ਠੀਕ, ਇਹਨੂੰ ਕਹਿੰਦੇ ਨੇ ਗੋਲਡਨ ਬਾਡੀ। ਟਿਬੇਟਨ ਬੁੱਧਿਜ਼ਮ 'ਚ ਇਹਨੂੰ ਕਹਿੰਦੇ ਨੇ ਗੋਲਡਨ ਬਾਡੀ ਜਾਂ ਰੇਨਬੋ ਬਾਡੀ। ਔਰ Gurbani 'ਚ ਇਹਨੂੰ ਕਿਹਾ ਸਦਾ ਰਹੇ ਕੰਚਨ ਸੀ ਕਾਇਆ ਕਾਲ ਨਾ ਕਬਹੂ ਵਿਆਪੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰੇ ਮਨ ਇਹ ਬਿਧ ਜੋਗ ਕਮਾਓ ਸਦਾ ਰਹੇ ਕੰਚਨ ਸੀ ਕਾਇਆ, ਉਸ ਸਭ ਚੱਕਰ। ਤੋ ਉਸ ਵੇਲੇ ਇਹ ਜਦੋਂ ਤੀਜੇ ਹਫਤੇ 'ਚ ਜਾ ਕੇ ਕਰਦੇ ਕਰਦੇ ਇੰਨਾ ਕੁ ਬੋਲ ਰਹਿ ਗਿਆ, ਸਾਰੀ ਦੀਆਂ ਫੋਟੋਆਂ ਉਹਨਾਂ ਇਸ ਕੇ ਲਈ। ਇਹ 14-15 ਦਿਨਾਂ ਬਾਅਦ ਇਹਦਾ ਸਰੀਰ ਡਿਸਅਪੀਅਰ ਹੋ ਗਿਆ। ਤੇ ਗੁਰੂ ਨਾਨਕ ਮਹਾਰਾਜ ਸਮਰੱਥ ਸਤਿਗੁਰੂ, ਉਹਨਾਂ ਦਾ ਸਰੀਰ ਜਿਹੜਾ ਕਿਉਂਕਿ ਪੰਜਾਂ ਤੱਤਾਂ ਚੋਂ ਪਹਿਲਾਂ ਲੀਨ ਹੋ ਚੁੱਕੇ ਸਨ, ਉਹ ਕੁਝ ਪਲਾਂ ਦੇ ਵਿੱਚ ਹੀ ਸ੍ਰਿਸ਼ਟੀ ਦੇ ਵਾਪਸ ਲੀਨ ਹੋ ਗਏ। ਇਹ ਹੈ ਕੰਚਨ ਕਾਇਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਜਦੋਂ ਸੱਚਖੰਡ ਗਏ ਆ, ਉਹਨਾਂ ਨੇ ਪਰਦਾ ਕੀਤਾ ਏ ਤੇ ਤੰਬੂ ਲਾਇਆ ਏ ਤੇ ਅੰਦਰੋਂ ਆਪਣੇ ਆਪ ਹੀ ਜਵਾਲਾ ਪ੍ਰਗਟ ਹੋਈ ਆ। ਉਹ ਨਾਭੀ ਚੋਂ ਉਹਨਾਂ ਪ੍ਰਗਟ ਕੀਤੀ ਅਗਨੀ। ਇੱਕ ਹੈ ਜਠਰ ਅਗਨੀ, ਇੱਕ ਹੈ ਡਾਈਜੈਸਟਿਵ ਫਾਇਰ, ਇੱਕ ਹੈ ਇੰਟੈਲੈਕਚੁਅਲ ਫਾਇਰ। ਜ਼ਿਆਦਾਤਰ ਸਾਡੀ ਡਾਈਜੈਸਟਿਵ ਫਾਇਰ ਹੀ ਠੀਕ ਨਹੀਂ ਗੀ, ਬਿਮਾਰੀਆਂ ਨੇ। ਜਦੋਂ ਆਪਾਂ ਤਪ ਯੋਗ ਇਤਿਆਦਿ ਕਰਦੇ ਹਾਂ, ਸਭ ਤੋਂ ਪਹਿਲਾਂ ਸਾਡੀ ਜਠਰ ਅਗਨੀ ਠੀਕ ਹੁੰਦੀ ਆ, ਉਸ ਤੋਂ ਬਾਅਦ ਚਿੱਤ ਅਗਨੀ ਇੰਟੈਲੈਕਚੁਅਲ ਫਾਇਰ, ਉਸ ਤੋਂ ਬਾਅਦ ਆਉਂਦੀ ਆ ਯੋਗ ਅਗਨੀ ਜੁੜਨ ਦੀ, ਅਸੀਂ ਆਪਣੇ ਨਾਲ ਉਹ ਅਗਨੀ ਜਿਹੜੀ ਸਾਨੂੰ ਆਪਣੇ ਨਾਲ ਜੋੜਦੀ ਹੈ ਤੇ ਦੂਜਿਆਂ ਨਾਲ ਜੋੜਦੀ ਹੈ। ਅਸੀਂ ਨਾ ਆਪਣੇ ਨਾਲ ਜੁੜੇ ਹਾਂ, ਨਾ ਕਿਸੇ ਨਾਲ ਜੁੜੇ ਹਾਂ। ਉਸ ਤੋਂ ਬਾਅਦ ਹੁੰਦੀ ਬ੍ਰਹਮ ਅਗਨੀ, ਤੇ ਮਹਾਰਾਜ ਕਹਿੰਦੇ ਕਾਲ ਜਾਲ ਬ੍ਰਹਮ ਅਗਨੀ ਜਾਰੈ। ਕਾਲ ਤੇ ਜਾਲ, ਕਾਲ ਟਾਈਮ ਐਂਡ ਸਪੇਸ, ਜਾਲ, ਤੇ ਉਹ ਕਾਲ ਤੇ ਟਾਈਮ ਐਂਡ ਸਪੇਸ ਵਿੱਚ ਜਿਹੜੇ ਤੂੰ ਜਾਲ ਆਪਣੇ ਆਪ 'ਚ ਪਾਏ ਹੋਏ ਸਾਰੇ ਸੜ ਜਾਣਗੇ ਜਦੋਂ ਸ੍ਰਿਸ਼ਟੀ ਤੁਹਾਡੇ ਅੰਦਰ ਬ੍ਰਹਮ ਅਗਨੀ ਪੈਦਾ ਹੋਈ। ਹੁਣ ਤੁਸੀਂ ਵੀ ਇਹ ਨਾਮੁਮਕਿਨ ਹੈ, ਨਾਮੁਮਕਿਨ ਨਹੀਂ ਹੈ। ਮਸਕੀਨ ਜੀ ਦੀ ਕਥਾ ਸੁਣੋ, ਓਸ਼ੋ ਦੀ ਕਥਾ ਸੁਣੋ। ਓਸ਼ੋ ਦੀ ਕਥਾ ਨੇ ਰਿਕਾਰਡ ਕੀਤਾ ਮੱਧ ਪ੍ਰਦੇਸ਼ ਵਿੱਚ ਗੁਰੂ ਨਾਨਕ ਮਹਾਰਾਜ ਦੀ ਪਰੰਪਰਾ ਅੰਦਰ, ਬਾਬਾ ਸ੍ਰੀ ਚੰਦ ਮਹਾਰਾਜ ਦੀ ਪਰੰਪਰਾ ਅੰਦਰ ਇੱਕ ਉਦਾਸੀ ਸਾਧੂ ਓਸ਼ੋ ਤੋਂ ਕੁਝ ਸਮੇਂ ਪਹਿਲਾਂ, ਮਸਕੀਨ ਜੀ ਦੇ ਵੇਲੇ ਦੀ ਗੱਲ ਹੈ, ਮਸਕੀਨ ਜੀ ਖੁਦ ਨਰੇਟ ਕਰਦੇ ਨੇ ਕਥਾ ਅੰਦਰ। ਇਹ ਉਸ ਵੇਲੇ ਪੇਪਰ 'ਚ ਆਈ ਸੀ ਗੱਲ ਵੀ ਇਹ ਉਦਾਸੀ ਸਾਧੂ GuruGranthSahib ਦੀ ਹਜ਼ੂਰੀ 'ਚ ਬੈਠੇ ਨੇ ਔਰ ਉਹਨਾਂ ਇੱਥੋਂ ਅਗਨੀ ਪ੍ਰਗਟ ਕਰਕੇ ਆਪਣੇ ਆਪ ਨੂੰ ਭਸਮ ਕੀਤਾ ਹੈ ਔਰ ਉਹ ਰਿਕਾਰਡਡ ਹੈ, ਪੇਪਰਾਂ 'ਚ ਆਇਆ ਹੈ। ਓਸ਼ੋ ਵੀ ਜ਼ਿਕਰ ਕਰਦਾ ਹੈ ਕਿ ਗੁਰੂ ਨਾਨਕ ਦੀ ਸਿੱਖੀ ਇਤਨੀ ਬਾਕਮਾਲ ਹੈ ਕਿ ਅੱਜ ਵੀ ਜੇ ਇਹ ਵਿਦਿਆ ਆਮ ਸੀ, ਇਹ ਵਿਦਿਆ ਆਮ ਸੀ, ਪਰ ਅੱਜ ਵੀ ਗੁਰੂ ਨਾਨਕ ਦੀ ਇਸ ਪਰੰਪਰਾ ਦੇ ਵਿੱਚ ਓਸ਼ੋ ਕਹਿੰਦਾ ਵੀ ਅੱਜ ਵੀ ਇਹ ਵਿਦਿਆ ਸਾਂਭੀ ਹੋਈ ਆ। ਤੋ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨੰਦੇੜ ਵਿਖੇ ਆਪਣੀ ਨਾਭੀ ਚੋਂ ਪ੍ਰਗਟ ਕਰਕੇ ਅਗਨੀ ਆਪਣੇ ਆਪ ਨੂੰ ਲੋਪ ਕੀਤਾ। ਇਹ ਸਾਇੰਸ ਦੀਆਂ ਗੱਲਾਂ ਨੇ, ਅਧਿਆਤਮਿਕ ਸਾਇੰਸ ਦੀਆਂ ਗੱਲਾਂ। ਔਰ ਇਹ ਯੋਗਿਕ ਸਾਇੰਸ, ਇਹ ਪੂਰੀ ਯੋਗਿਕ ਸਾਇੰਸ ਹੈ, ਟੈਕਨੋਲੋਜੀ ਆ, ਸਿੱਖੀ ਜਾ ਸਕਦੀ ਹੈ। ਊਰਜਾ ਨੂੰ ਉੱਪਰ ਖੜਨਾ, ਥੱਲੇ ਕਰਨਾ, ਸਵਾਸਾਂ ਨੂੰ ਚਾੜਨਾ, ਨਹੀਂ ਚਾੜਨਾ, ਮਹਾਰਾਜ ਇਸ ਤਰ੍ਹਾਂ ਕੀਤੀ ਜਾਂਦੀ ਹੈ। ਮੇਰੇ ਗੋਰੇ ਸਟੂਡੈਂਟ ਨੇ ਜਿਹੜੇ ਸਾਰਾ ਕੁਝ ਕਰਦੇ ਨੇ, ਅਗਨੀ ਦੀ ਗੱਲ ਨਹੀਂ ਮੈਂ ਕਰਦਾ, ਮੈਂ ਪ੍ਰਾਣਾਂ ਨੂੰ ਚਾੜਨ ਦੀ ਤੇ ਲਾਹੁਣ ਦੀ ਗੱਲ ਕਰਦਾ। ਚੰਡੀ ਚਾੜਨੀ ਉਹ ਕੀ ਹੈ? ਚੰਡੀ ਦੀ ਵਾਰ 'ਚ ਮਹਾਰਾਜ ਨੇ ਸਾਰੀ ਵਿਦਿਆ ਦਿੱਤੀ ਹੋਈ ਹੈ, ਪਰ ਆਪਾਂ ਨੂੰ ਕਦੀ ਉਸ ਤਰ੍ਹਾਂ ਪੜ੍ਹਿਆ ਹੀ ਨਹੀਂ। ਨਾਭੀ ਤੋਂ 3 ਉਂਗਲਾਂ ਥੱਲੇ ਪ੍ਰਾਣ ਕੁੰਠਾ, ਸਾਰੀ ਊਰਜਾ ਜੇ ਉੱਥੇ ਜੋੜ ਦੋ, ਸ਼ਿਵ ਸ਼ਕਤੀ ਦਾ ਖੇਲ ਮੇਲ। ਮਹਾਰਾਜ ਨਾਭ ਕਮਲ ਮੈਂ ਬੇਦੀ ਰਚ ਲੈ, ਬੇਦੀ ਮੈਨੇ ਅੱਗ, ਨਾਭ ਕਮਲ ਮੈਂ ਬੇਦੀ ਰਚ ਲੈ, ਬ੍ਰਹਮ ਗਿਆਨ ਉਚਾਰਾ, ਰਾਮ ਰਾਏ ਸੋ ਦੁਲਹੋ ਕੀਨੋ, ਅਸ ਵਡ ਭਾਗ ਹਮਾਰਾ। ਪਰਮਾਤਮਾ ਨਾਲ ਜੇ ਵਿਆਹ ਕਰਨਾ ਹੈ ਤਾਂ ਨਾਭੀ ਨੂੰ ਪਹਿਲਾਂ ਅੱਗ ਪੈਦਾ ਕਰ ਤੇ ਫਿਰ ਇੱਥੇ ਲਾਵਾਂ ਹੋਣਗੀਆਂ। ਉਹ ਕੀ ਹੈ? ਪ੍ਰਾਣ ਤੇ ਅਪਾਨ ਦਾ ਆਪਸ 'ਚ ਮੇਲ, ਜਿਹਨੂੰ ਸ਼ਿਵ ਔਰ ਸ਼ਕਤੀ ਦਾ ਆਪਸ 'ਚ ਵਿਆਹ ਕਹਿੰਦੇ ਆ। ਉਹ ਫਿਰ ਸ਼ਕਤ ਜਿਹੜੀ ਉੱਪਰ ਦੀ ਊਰਜਾ ਥੱਲੇ ਲਿਆਉਣੀ ਆ, ਥੱਲਿਓਂ ਉੱਪਰ ਕਰਨੀ ਆ, ਕੇਵਲ ਤੇ ਕੇਵਲ ਸੁਰਤ ਦੇ ਨਾਲ। ਤੇ ਸੁਰਤ ਕਿਵੇਂ ਹੋਊਗੀ? ਪ੍ਰਾਣਾਂ ਦੇ ਨਾਲ। ਪ੍ਰਾਣ ਨੂੰ ਪਹਿਲਾਂ ਸਮ ਕਰਨਾ ਪਊਗਾ, ਅੰਦਰ ਤੇ ਬਾਹਰ, ਆਉਂਦਾ ਤੇ ਜਾਂਦਾ, ਸਵਾਸ ਜੇ ਸਮ ਹੋ ਜੇ ਤੇ ਆਹ ਵਿਦਿਆ ਕੋਈ ਕਹਾਣੀਆਂ ਨਹੀਂ ਗੀ, ਇਹ ਰਿਐਲਿਟੀ ਹੈ। ਤੂੰ ਵੀ ਕਰ ਸਕਦਾ ਹੈ, ਸਾਲ ਦੇ ਵਿੱਚ ਵਿੱਚ ਇਹ ਵਿਦਿਆ ਤੂੰ ਸਿੱਖ ਸਕਦਾ। ਇਹ ਮੈਂ ਕੋਈ ਐਵੇਂ ਨਹੀਂ ਬੋਲ ਰਿਹਾ, ਇਹ ਹਕੀਕਤ ਹੈ, ਪਰ ਪਤਾ ਨਹੀਂ ਗਾ। ਤੋ ਅੱਜ ਸਾਰਾ ਸਿੱਖ ਜਗਤ ਦਾ ਜ਼ੋਰ ਕੁਝ ਹੋਰ ਵੱਲ ਹੀ ਜਾ ਰਿਹਾ ਹੈ।
ਡੇਰੇ ਜੋ ਅਸਥਾਨ, ਜੋ ਧਰਮ ਸਥਾਨ, ਜੋ ਇਹ ਵਿਦਿਆ ਦੇਣ ਲਈ ਬੰਦੇ ਨੂੰ ਬ੍ਰਹਮ ਦਾ ਅਨੁਭਵ, ਜਿਉਂਦੇ ਜੀ ਹੋਸ਼, ਜਿਉਂਦੇ ਜੀ ਜਾਗਣ ਦੀ ਜਿਹੜੀਆਂ ਵਿਧੀਆਂ ਸੀ, ਉਹ ਖਤਮ ਹੋ ਗਈਆਂ। ਕੇਵਲ ਤੇ ਕੇਵਲ ਬਾਹਰ। ਇੱਕ ਸੂਫੀ ਸੰਤ ਹੈ, ਉਹ ਕਹਿੰਦਾ, "ਨਮਾਜ਼ੇਂ ਰਹਿ ਗਈ, ਰੂਹੇ ਬਿਲਾਲੀ ਨਾ ਰਹੀ। ਨਮਾਜ਼ੇਂ ਰਹਿ ਗਈ, ਰੂਹੇ ਬਿਲਾਲੀ ਨਾ ਰਹੀ।" ਰੂਹ ਬਿਲਾਲੀ ਨਹੀਂ ਰਹਿ ਗਈ। ਤੇ ਨਾ ਹੀ ਕੋਈ ਇਸ ਚੀਜ਼ ਨੂੰ ਸਿੱਖਦਾ ਹੈ। ਕੋਈ ਭੂਤਾਂ ਪ੍ਰੇਤਾਂ ਦੀ ਗੱਲ ਕਰੇ, ਲਾਈਨਾਂ ਦੀਆਂ ਲਾਈਨਾਂ ਆਵੇ ਦਿਖਦੀਆਂ ਨੇ। ਤੇ ਇਹੋ ਜਿਹੀ ਵਿਦਿਆ ਨੂੰ ਲੈਣ ਲਈ ਕੋਈ ਵਿਰਲਾ ਹੀ ਆਉਂਦਾ ਹੈ।